ਲੋਕ ਕਹਿੰਦੇ ਸਰਦਾਰ ਵਾਲੇ ਕਬੂਤਰ ਖਤਮ ਹੋ ਗਏ। ਐਵੇਂ ਨਾ ਯਾਰ ਬੈਂਡ ਮਾਰਿਆ ਕਰੋ ਵੀ ਖਤਮ ਹੋ ਗਏ। ਜਿਨ੍ਹਾਂ ਨੇ ਸੰਭਾਲੇ ਆ, ਸੰਭਾਲੀ ਬੈਠੇ ਆ ਬਾਈ। ਆਹ ਸਾਡੇ ਕੋਲੇ ਜੋੜਾ ਬੈਠਾ, ਪਿਓਰ ਆ ਜਮਾਂ। ਆਹ ਕਬੂਤਰੀ ਆ, ਸ਼ਾਹ ਅੱਖਾਂ ਕਬੂਤਰ ਆ ਬਾਈ ਜੀ। ਆਹ ਵੇ, ਇਹ ਜੋੜਾ ਲਾ ਛੱਡਿਆ ਐਤਕੀਂ, ਪਹਿਲਾਂ ਲਾ ਕੇ ਨਹੀਂ ਵੇਖਿਆ, ਹੁਣ ਲਾਇਆ। ਤੇ ਆਹ ਕਬੂਤਰੀ ਬਹੁਤ ਚੰਗੀ ਉੱਡੀ ਆ, ਸਾਡੇ ਕੋਲੇ ਪੱਠੀ ਹੁੰਦੀ, ਫਿਰ ਅਸੀਂ ਇਹ ਰੋਕ ਲਈ ਬਾਈ ਜੀ। ਤੇ ਹੁਣ ਇਹ ਬੱਚਿਆਂ ਵਾਸਤੇ ਹੀ ਰੱਖੀ ਆ। ਐਵੇਂ ਲੋਕ ਕਹੀ ਜਾਂਦੇ ਆ ਸਰਦਾਰ ਵਾਲੇ ਖਤਮ ਹੋ ਗਏ, ਐਂ ਹੋ ਗਿਆ। ਜਿਹੜੇ ਨੇ ਸੰਭਾਲੇ ਆ ਬਾਈ ਜੀ, ਸੰਭਾਲੀ ਬੈਠੇ ਆ। ਆਹ ਵੇਖੋ, ਆਹ ਕਬੂਤਰ ਆ, ਆਹ ਕਬੂਤਰੀ ਆ। ਐਵੇਂ ਲੋਕ ਕਹੀ ਜਾਂਦੇ ਆ, ਸਰਦਾਰ ਵਾਲੇ ਕਬੂਤਰ ਹੈ ਹੀ ਨਹੀਂ ਕਿਸੇ ਕੋਲੇ, ਐ ਆ ਜੂੰ ਆ। ਆਹ ਵੇਖੋ, ਆਹ ਸਰਦਾਰ ਵਾਲੇ ਆ ਪਿਓਰ। ਹੁਣ ਜਿਨ੍ਹਾਂ ਕੋਲੇ ਹੈ ਨਹੀਂ, ਜਿਨ੍ਹਾਂ ਨੇ ਵੇਚ ਵੂਚ ਦਿੱਤੇ, ਉਹਨਾਂ ਦਾ ਤਾਂ ਕਹਿਣਾ ਹੀ ਕੀ ਆ। ਜਿਹੜੇ ਨੇ ਸੰਭਾਲੇ ਆ, ਸੰਭਾਲੀ ਬੈਠੇ ਆ। ਕਈ ਪੈਸੇ ਨੂੰ ਪਿਆਰੇ ਹੋ ਗਏ ਤੇ ਕਈ ਕਬੂਤਰਾਂ ਨੂੰ ਪਿਆਰੇ ਹੋ ਗਏ। ਬਈ ਅਸੀਂ ਸਾਂਭੀ ਬੈਠੇ ਆ ਹਜੇ ਵੀ ਨਸਲ ਸਰਦਾਰ ਵਾਲੀ। ਇੱਕ ਸਾਡੇ ਕੋਲੇ ਚਿੱਟੀਆਂ ਅੱਖਾਂ ਦਾ ਬੈਠਾ, ਉਹ ਮੈਂ ਗਿਫਟ ਦੇ ਤਾ ਕਾਕੇ ਨੂੰ। ਦੋ ਕਬੂਤਰ ਬੈਠੇ ਆ, ਇੱਕ ਕਬੂਤਰੀ ਬੈਠੀ ਆ ਸਾਡੇ ਕੋਲੇ।